ਪੂਰਾ ਕਰਕੇ। ਗੱਲ ਭਰੋਸੇ ਦੀ ਹੈ, ਵਿਸ਼ਵਾਸ ਦੀ। ਅਸੀਂ ਫਿਰ ਉੱਧਰ ਲੈ ਜਾਂਦੇ ਆ ਵੀ ਉਹ ਤੇ ਇਦਾਂ ਦਾ ਕੁਝ ਕਰਦੇ ਆ, ਉਹ ਫਲਾਣੇ ਬੰਦੇ ਤੇ ਇਦਾਂ ਦੇ ਜੰਤਰ ਮੰਤਰ ਜੇ ਕਰਦੇ ਆ, ਉਹ ਤੇ ਫਲਾਣਿਆਂ ਦੇ ਕੋਲ ਜਾਂਦੇ ਆ, ਉਹ ਤੇ ਟੂਣ ਟਮੱਕੇ ਬੜੇ ਕਰਦੇ ਆ, ਮੇਰੇ ਨਾਲ ਨਾ ਕੁਝ ਇਦਾਂ ਦਾ ਹੋ ਜਾਏ। ਤੇਰੇ 'ਚ ਬਲ ਹੈ ਫਿਰ? ਜੇ ਆਤਮ ਵਿਸ਼ਵਾਸ ਵੀ ਨਹੀਂ, ਆਤਮਾ ਨੂੰ ਵਿਸ਼ਵਾਸ ਹੋਣਾ ਚਾਹੀਦਾ, ਕਿਹਦੇ ਤੇ ਹੋਵੇ? ਗੁਰੂ ਗ੍ਰੰਥ ਸਾਹਿਬ ਤੇ। ਜੇ ਵਿਸ਼ਵਾਸ ਹੈ, ਜੇ ਭਰੋਸਾ ਹੈ, ਕੋਈ ਜੋ ਕੁਝ ਮਰਜ਼ੀ ਕਰੀ ਜਾਵੇ। ਵਿੱਚ ਕਰਤਾ ਪੁਰਖ ਖਲੋਆ, ਜੇ ਮੰਨ ਲਿਆ ਵੀ ਹੈ ਅੰਦਰ ਬੈਠਾ ਤੇ ਮੈਨੂੰ ਉਹਨੇ ਜੋੜ ਲਿਆ ਆਪਣੇ ਨਾਲ, ਬਾਲ ਨਾ ਵਿੰਗਾ ਹੋਆ। ਜਿਸ ਰਾਖੈ ਤਿਸ ਕੋਏ ਨਾ ਮਾਰੈ ਸੋ ਮੂਆ।
ਜਿਸ ਮਨੋ
ਉਹ ਜਿਹਨੂੰ ਪ੍ਰਮਾਤਮਾ ਨੇ ਰੱਖਣਾ ਉਹਨੂੰ ਮਾਰ ਕੌਣ ਸਕਦਾ ਹੈ? ਤੇ ਜਿਹੜਾ ਰੱਬ ਨੂੰ ਭੁੱਲ ਗਿਆ ਉਹ ਤੇ ਜਿਉਂਦਾ ਹੀ ਮਰਿਆ। ਆਖੋ ਸਤਨਾਮ ਗੱਲ ਕੌੜੀ ਹੈ, ਮਾਫ ਕਰ ਦੇ।
ਸ਼੍ਰੀ ਵਾਹਿਗੁਰੂ।
ਇਹ ਤੇ ਗੁਰੂ ਸਾਹਿਬ ਦੇ ਬਚਨ ਨੇ, ਬਾਣੀ ਨੇ ਨਾ ਜਿਹੜੇ ਵੱਜਦੇ ਆ ਸਾਡੇ ਵੀ, ਆਪਾਂ ਸਭ ਦੇ ਅੰਦਰ ਵੱਜਦੇ ਨੇ ਬਾਣ, ਬਾਣੀ ਦੇ ਬਾਣ ਵੱਜਦੇ ਆ। ਸੱਚ ਹੈ ਜਿਹੜਾ, ਕਹਿਣਾ ਵੀ ਤੇ ਸੁਣਨਾ ਵੀ ਔਖਾ ਲੱਗਦਾ ਹੈ, ਪਰ ਅਪਣਾ ਕੇ ਵੇਖੀਏ ਫਿਰ ਵੇਖਿਓ। ਜਦੋਂ ਅੰਦਰ ਭਉ ਨਹੀਂ ਰਿਹਾ, ਡਰ ਨਹੀਂ ਰਿਹਾ, ਅੰਦਰੋਂ ਖੌਫ ਖਤਮ ਹੋ ਗਿਆ। ਡਰ ਦਾ ਅਰਥ ਹੈ ਵੀ ਭਉ, ਡਰ। ਡਰ ਤੋਂ ਭਾਵ ਵੀ ਬਾਹਰਲੀਆਂ ਚੀਜ਼ਾਂ, ਬਾਹਰ ਤੋਂ ਕਿਸੇ ਵੀ ਚੀਜ਼ ਤੋਂ ਡਰ ਲੱਗਦਾ, ਕਿਸੇ ਵੀ ਚੀਜ਼ ਤੋਂ, ਕਿਸੇ ਬੰਦੇ ਤੋਂ, ਕਿਸੇ ਜਾਨਵਰ ਤੋਂ ਜਾਂ ਕਿਸੇ ਹੋਰ ਚੀਜ਼ ਤੋਂ ਬਾਹਰੋਂ ਡਰ ਲੱਗਦਾ, ਉਹ ਤੇ ਇੱਕ ਡਰ। ਇੱਕ ਅੰਦਰ ਖੌਫ ਬੈਠਾ ਹੈ ਵੀ ਮੈਂ ਹੁਣ ਜਾਣਾ ਹੈ ਗੁਰਦੁਆਰੇ, ਉਹ ਫਲਾਣੇ ਬੰਦੇ ਨੇ ਜੇ ਮੈਨੂੰ ਵੇਖ ਲਿਆ ਉਹ ਕੀ ਕਹੂ? ਆਖੋ ਸਤਨਾਮ।
ਵਾਹਿਗੁਰੂ।
ਇਹ ਕੀ ਹੈ ਗੁਰਮੁਖੋ? ਖੌਫ ਬਹਿ ਗਿਆ ਅੰਦਰ, ਇਹਨੂੰ ਕੱਢੋ ਬਾਹਰ। ਇਹ ਬਾਹਰ ਕੱਢਣਾ ਪੈਣਾ, ਨਹੀਂ ਤੇ ਫਿਰ ਪਿੱਛੇ ਰਹਿ ਜਾਂਗੇ ਆਪਾਂ। ਖੌਫ ਕੱਢੀਏ। ਮਹਾਰਾਜ ਕਹਿੰਦੇ ਤੇਰੇ ਸੇਵਕ ਕੋ ਭਉ ਕਿਛ ਨਾਹੀ ਜਮ ਨਹੀਂ ਆਵੇ। ਲੈ ਕਹਿੰਦੇ ਮੌਤ ਵੀ ਡਰਦੀ ਉਹਨਾਂ ਤੋਂ, ਮੌਤ ਵੀ ਡਰਦੀ ਹੈ, ਗੁਰਬਾਣੀ ਕਹਿੰਦੀ ਹੈ। ਮੌਤ ਤੋਂ ਦੁਨੀਆ ਡਰਦੀ ਹੈ। ਅਗਲਾ ਕਹਿੰਦਾ ਮੈਂ 10 ਸਾਲ ਹੋਰ ਜੀਣਾ, 10 ਸਾਲ ਹੋਰ ਜੀਣਾ, 10 ਸਾਲ ਹੋਰ ਜੀਣਾ। ਕਹਿੰਦੇ ਮਰਨਾ ਕਿਹਨੂੰ ਚੰਗਾ ਲੱਗਦਾ? ਰੱਬ ਦੇ ਪਿਆਰੇ ਕਹਿੰਦੇ ਤੂੰ ਆ ਸਹੀ, ਅਸੀਂ ਤੇ ਬੈਠੇ ਆ ਤਿਆਰ, ਅਸੀਂ ਕਿਹੜੇ ਡਰਦੇ ਆ ਤੇਰੇ ਤੋਂ? ਅਸੀਂ ਤੇ ਕਹਿੰਦੇ ਛੇਤੀ ਚੰਗਾ ਹੋਵੇ, ਨਿਬੇੜਾ ਹੋ ਜੇ। ਕਹਿੰਦੇ ਛੇਤੀ, ਕਹੋ ਕਬੀਰ ਸੁਨੋ ਰੇ ਸੰਤੋ ਖੇਤੀ ਕਰੋ ਨਿਬੇਰਾ, ਅਬ ਕੀ ਬਾਰ ਬਖਸ਼ ਬੰਦੇ ਕੋ ਬਹੁਰ ਨਾ ਭਵਜਲ ਫੇਰਾ। ਛੇਤੀ ਕਹਿੰਦੇ ਕੰਮ ਹੋਵੇ, ਕਿਉਂਕਿ ਭਰੋਸਾ ਬੜਾ ਹੈ। ਕਬੀਰ ਜਿਸ ਮਰਨੇ ਤੇ ਜਗ ਡਰੈ, ਮੇਰਾ ਮਨ ਆਨੰਦ ਮਰਨੇ ਹੀ ਤੇ ਪਾਈਐ ਪੂਰਨ ਪਰਮਾ ਗੁਰਮੁਖੋ ਜ਼ੋਰ ਲਾ ਲਿਆ ਲੋਕਾਂ ਨੇ, ਭਗਤਾਂ ਨੂੰ ਕੋਈ ਦੁਖੀ ਨਹੀਂ ਕਰ ਸਕਿਆ।
ਆਨੰਦ।
ਗੁਰਮੁਖਾਂ ਨੂੰ ਕੋਈ ਦੁਖੀ ਨਹੀਂ ਕਰ ਸਕਿਆ। ਬਾਣੀ ਨਾਲ ਜੁੜ ਕੇ ਭਗਤ ਬਣ ਜੀਦਾ, ਮਨ ਦੀ ਅਵਸਥਾ ਉਹੋ ਜਿਹੀ ਬਣ ਜਾਂਦੀ ਹੈ। ਇਹ ਮਨ ਦੀ ਅਵਸਥਾ ਹੈ। ਇਦਾਂ ਨਾ ਕਿਤੇ ਵੇਖ ਲਿਓ ਬਾਹਰੋਂ ਵੀ ਬਾਹਰੋਂ ਭਗਤ, ਮਨ ਦੀ ਅਵਸਥਾ ਦਾ ਨਾਂ ਹੈ ਭਗਤ। ਅਵਸਥਾ ਅੰਦਰੋਂ ਬਣਦੀ ਹੈ, ਬਾਹਰੋਂ ਲਿਬਾਸ ਭਾਵੇਂ ਸਾਦਾ ਹੀ ਹੋਵੇ, ਅੰਦਰ ਦੀ ਅਵਸਥਾ ਹੈ। ਅਵਸਥਾ ਜਦੋਂ ਇਦਾਂ ਦੀ ਬਣ ਗਈ, ਭਗਤਾਂ ਕੀ ਬੋਲਦੇ ਹੋ, ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ ਭਗਤਾ ਕੇਰੀ ਬਿਖਮ ਮਾਰਗ ਚੱਲਣਾ, ਲਬ ਲੋਭ ਹੰਕਾਰ ਤਜ ਤ੍ਰਿਸ਼ਨਾ ਬਹੁਤ ਨਾਹੀ ਬੋਲਣਾ।
ਬੋਲਣਾ।
ਖੰਨਿਓ ਤਿੱਖੀ ਵਾਲੋ ਨੇਕੀ ਏਤ ਮਾਰਗ ਜਾਣਾ, ਗੁਰ ਪ੍ਰਸਾਦੀ ਜਿਨੀ ਆਪ ਤਜਿਆ, ਹਰ ਵਾਸਨਾ ਸਮਾਣੀ ਕਹੇ ਨਾਨਕ ਚਾਲ ਭਗਤਾ ਜੁਗੋ ਜੁਗ ਇਸ ਕਰਕੇ ਸ਼ਬਦ, ਅਭਿਆਸ, ਮੈਡੀਟੇਸ਼ਨ ਸਾਨੂੰ ਇਹਨਾਂ ਵਿਕਾਰਾਂ ਤੋਂ ਬਚਾ ਲੈਂਦਾ, ਸਾਡਾ ਜੀਵਨ ਹੀ ਉਹੋ ਜਿਹਾ ਬਣ ਜਾਂਦਾ, ਉੱਚਾ ਤੇ ਸੁੱਚਾ ਸੋਹਣਾ ਜੀਵਨ, ਸਾਫ਼ ਸੁਥਰਾ।
ਨਿਰਾਲੀ।
ਪਰ ਇਹਦਾ ਭਾਵ ਇਹ ਥੋੜੀ ਆ ਫਿਰ ਸਾਡੇ 'ਚ ਕੋਈ ਭੁੱਲ ਨਹੀਂ, ਸਾਡੇ 'ਚ ਕੋਈ ਗਲਤੀ ਨਹੀਂ। ਅਭੁੱਲ ਤੇ ਗੁਰੂ ਹੈ, ਅਭੁੱਲ ਤੇ ਕਰਤਾਰ ਹੈ, ਅਸੀਂ ਤੇ ਭੁੱਲ 'ਚ ਹੀ ਆ ਹਮੇਸ਼ਾ। ਕੋਈ ਗਲਤੀ ਨਾ ਹੋਵੇ, ਅਣਜਾਣੇ ਵਿੱਚ ਵੀ ਨਾ ਹੋਵੇ, ਇਹਦਾ ਅਰਥ ਕੀ ਹੈ? ਅਸੀਂ ਅਭੁੱਲ ਹੋ ਗਏ? ਨਾ, ਅਸੀਂ ਤੇ ਭੁੱਲਣ 'ਚ ਹੈ। ਮਹਾਰਾਜ ਦੀ ਬਾਣੀ ਕਹਿੰਦੀ, ਅਸੀਂ ਖੱਤੇ ਬਹੁਤ ਕਮਾਵਦੇ ਅੰਤ ਨਾ ਪਾਰਾਵਾਰ, ਕਿਰਪਾ ਕਰਕੇ ਬਖਸ਼ ਲਿਓ ਹਮ ਪਾਪੀ ਵੱਡ
ਗੁਣੇਗਾਰ।
ਖਿਨ ਖਿਨ ਭੁੱਲਣ ਹਾਰ, ਪੈਰ ਪੈਰ ਤੇ ਗਲਤੀਆਂ ਹੁੰਦੀਆਂ। ਇਹ ਤੇ ਭੁੱਲਣ ਚ ਆਪਾਂ ਸਾਰੇ, ਪਰ ਫਿਕਰ ਨਾ ਕਰੋ, ਚਿੰਤਾ ਨਾ ਕਰੋ, ਮਾਲਕ ਨਾਲ ਦਿਲੋਂ ਪਿਆਰ ਪਾ ਲਈਏ, ਉਹ ਔਗਣ ਨਹੀਂ ਵੇਖਦਾ। ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਹਉ ਸੰਭਲ ਥੱਕੀ ਜੀ ਉਹ ਕਦੇ ਨਾ ਬੋਲੇ ਕੌਰਾ, ਕੌਰਾ ਬੋਲ ਨਾ ਜਾਣੈ ਪੂਰਨ ਭਗਵਾਨੈ, ਔਗਣ ਕੋ ਨਾ ਚਿਤਾਰੇ।
ਚਿਤਾਰੇ।
ਮੈਂ ਫਿਰ ਬੇਨਤੀ ਕਰਾਂ ਸੰਗਤੇ, ਜੋਕਾਂ ਮਗਰ ਬਹੁਤ ਨੇ ਲੱਗੀਆਂ ਹੋਈਆਂ, ਬੜੇ ਲੋਕ ਇਦਾਂ ਦੇ ਨਹੀਂ ਚਾਹੁੰਦੇ, ਨਹੀਂ ਬਰਦਾਸ਼ਤ ਕਰਦੇ ਤੁਹਾਨੂੰ, ਪਰ ਐਸਾ ਮਨ ਬਣਾਓ, ਐਸਾ ਜੀਵਨ ਬਣਾਓ ਵੀ ਤੁਹਾਨੂੰ ਉਹਨਾਂ ਵਿੱਚ ਵੀ ਪਰਮਾਤਮਾ ਦਿਸਣ ਲੱਗੇ। ਕਿਉਂਕਿ ਇਦਾਂ ਹੋ ਜਾਂਦਾ ਨਾ ਵੀ ਇਹ ਮੇਰਾ ਬੁਰਾ ਸੋਚਦਾ ਤੇ ਮੈਂ ਵੀ ਇਹਦਾ ਬੁਰਾ ਸੋਚਦਾ, ਇਹ ਮੇਰੇ ਨਾਲ ਬੁਰਾ ਕਰਦਾ ਮੈਂ ਵੀ ਇਹਦਾ ਬੁਰਾ ਕਰਾਂ, ਇਹ ਮੇਰੇ 'ਚ ਰੱਬ ਥੋੜੀ ਵੇਖਦਾ, ਫਿਰ ਮੈਂ ਇਹਦੇ 'ਚ ਕਿਉਂ ਰੱਬ ਵੇਖਾਂ? ਉਹਦੇ 'ਚ ਵੀ ਵੇਖਣਾ, ਸਾਡੇ 'ਚ ਹੈ ਪਰਮਾਤਮਾ, ਘਟ ਘਟ 'ਚ ਹੈ, ਸਭ 'ਚ ਹੀ ਵੇਖਣਾ, ਸਭ 'ਚ ਵੇਖਣਾ ਵੀ ਸਭ 'ਚ ਹੈ, ਜੋ ਮਰਜ਼ੀ ਕਰੀ ਜਾਵੇ ਕੋਈ। ਜਦੋਂ ਗੁਰੂ ਪੂਰਾ ਨਾਲ ਹੈ, ਪੂਰਾ ਗੁਰੂ, ਪੂਰਾ ਪ੍ਰਭ ਅਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ, ਪੂਰੇ ਗੁਰ ਕਾ ਸੁਨ ਉਪਦੇਸ਼, ਪਾਰ ਬ੍ਰਹਮ ਨਿਕਟ ਕਰ ਪੇਖ। ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੇ ਚਿੰਤ। ਕਿਤੇ ਜੇ ਮਨ ਚਿੰਤਾ 'ਚ ਹੋ ਜਾਏ ਨਾ, 2 ਮਿੰਟ ਕੱਢ ਕੇ ਮੈਡੀਟੇਸ਼ਨ ਕਰ ਲਓ, ਸਿਮਰਨ ਕਰ ਲਓ, ਪਰਮਾਤਮਾ ਨਾਲ ਧਿਆਨ ਜੋੜ ਕੇ ਵੇਖਿਓ, ਚਿੰਤਾ ਕਿਤੇ ਹੀ ਜਾਣੀ ਹੈ। ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਦ। ਆਸ ਅਨਿਤ ਤਿਆਗੋ ਤਰੰਗ, ਸੰਤ ਜਨਾ ਕੀ ਧੂਰ ਮਨ ਮੰਗ। ਆਪ ਛੋੜ ਬੇਨਤੀ ਕਰੋ, ਸਾਧ ਸੰਗ ਅਗਨ ਸਾਗਰ ਤਰੋ। ਹਰ ਧਨ ਕੇ ਭਰ ਲਿਓ ਭੰਡਾਰ, ਨਾਨਕ ਗੁਰ ਪੂਰੇ ਨਮਸਕਾਰ। ਲੜ ਲੱਗਣਾ ਹੈ ਗੁਰੂ ਗ੍ਰੰਥ ਸਾਹਿਬ ਦੇ, ਸੰਗਤ ਕਰਨੀ ਸਾਧੂਆਂ ਦੀ। ਲੜ ਲੱਗਣਾ ਹੈ ਗੁਰੂ ਗ੍ਰੰਥ ਸਾਹਿਬ ਦੇ, ਸੰਗਤ ਕਰਨੀ ਸਾਧੂਆਂ ਦੀ।
ਉਹ ਲੜ ਲੱਗਣਾ ਹੈ ਗੁਰੂ ਗ੍ਰੰਥ ਸਾਹਿਬ ਦੇ, ਸੰਗਤ ਕਰਨੀ ਸਾਧੂਆਂ ਦੀ। ਉਹ ਲੜ ਲੱਗਣਾ ਹੈ ਗੁਰੂ ਗ੍ਰੰਥ ਸਾਹਿਬ ਦੇ,
ਸੰਗਤ ਕਰਨੀ ਸਾਧੂਆਂ ਦੀ। ਪੜੋ ਸੰਗਤ,
ਲੜ ਲੱਗਣਾ ਹੈ,
ਸੰਗਤ ਕਰਨੀ ਸਾਧੂਆਂ ਦੀ। ਬੋਲਦੇ ਹੋ ਭਾਈ, ਗੱਜ ਕੇ ਪੜਿਓ, ਕਰਿਓ ਕਿਰਪਾ।
ਸੰਗਤ ਕਰਨੀ ਸਾਧੂਆਂ ਦੀ।
ਸਾਧੂ ਦਾ ਭਾਵ ਅੰਦਰ ਦੀ ਉਹ ਫਿਰ ਅਵਸਥਾ ਹੈ। ਵਹਿਮਾਂ ਭਰਮਾਂ ਵਿੱਚ ਪਾਉਣ ਵਾਲਿਆਂ ਤੋਂ ਬਚ ਜਾਇਓ। ਮੈਂ ਫਿਰ ਬੇਨਤੀ ਕਰਦਾ, ਇੰਨੀ ਕਿਤੇ ਬਲ ਬੁੱਧੀ ਦਿੱਤੀ ਹੈ ਪ੍ਰਮਾਤਮਾ ਨੇ, ਸਹੀ ਤੇ ਗਲਤ ਦਾ ਰਾਹ ਪਤਾ ਹੋਣਾ ਚਾਹੀਦਾ, ਕੀ ਸਹੀ ਹੈ ਤੇ ਕੀ ਗਲਤ ਹੈ। ਸਹੀ ਤੇ ਗਲਤ ਦਾ ਫੈਸਲਾ ਸੋਚ ਸਮਝ ਕੇ ਲੈਣਾ ਹਮੇਸ਼ਾ। ਗੁੰਮਰਾਹ ਨਾ ਹੋ ਜਿਓ, ਕਿਤੇ ਭਰਮ ਚ ਨਹੀਂ ਪੈ ਜਾਣਾ। ਅਜੇ ਹੈ ਆਜ਼ਾਦ ਹੈ, ਆਜ਼ਾਦ ਰਹਿਣਾ, ਕਿਸੇ ਨੂੰ ਆਪਣੇ ਤੇ ਭਾਰੂ ਨਹੀਂ ਪੈਣ ਦੇਣਾ। ਜਿਵੇਂ ਮਹਾਰਾਜ ਕਹਿੰਦੇ, ਜਿਹੜੇ ਵਿਕਾਰ ਨੇ ਇਹਨਾਂ ਨੂੰ ਆਪਣੇ ਤੇ ਭਾਰੂ ਨਹੀਂ ਪੈਣ ਦੇਣਾ, ਹਾਵੀ ਨਹੀਂ ਹੋਣ ਦੇਣਾ ਇਹਨਾਂ ਨੂੰ। ਇਹ ਹਾਵੀ ਕਦੋਂ ਨਹੀਂ ਹੁੰਦੇ? ਫਿਰ ਉਹੀ ਗੱਲ ਆ ਗਈ, ਨਾਮ ਧਿਆਇਨ ਸੁਖ ਫਲ ਪਾਇਨ, ਆਠ ਪਹਿਰ ਅਰਾਧੈ, ਤੇਰੀ ਸ਼ਰਨ ਤੇਰੇ ਪ੍ਰਵਾਸੈ, ਪੰਚ ਦੁਸ਼ਟ ਲੈ ਸਾਧੈ।
ਸਾਧੇ।
ਵਾਹਿਗੁਰੂ ਜੀ, ਜਦੋਂ ਤੇਰਾ ਨਾਮ ਮੇਰੇ ਕੋਲ ਹੈ, ਤੇਰਾ ਸ਼ਬਦ ਮੇਰੇ ਕੋਲ ਹੈ, ਤੇ ਮੈਂ ਇਹਨਾਂ ਵਿਕਾਰਾਂ ਨੂੰ ਵਸ 'ਚ ਕਰ ਲੈਂਦਾ, ਮਨ ਵਸ 'ਚ ਕਰ ਲੈਂਦਾ, ਮਨ ਵਸ 'ਚ ਕਰ ਲੈਂਦਾ।
ਹਮੇਸ਼ਾ ਹੀ ਸੁਚੇਤ ਰਹੋ, ਹਮੇਸ਼ਾ ਹੀ, ਕਿਉਂਕਿ ਜੀਵਨ ਬੜਾ ਕੀਮਤੀ ਹੈ। ਜ਼ਿੰਦਗੀ ਜਿਉਣੀ ਹੈ ਤੇ ਆਨੰਦ ਵਿੱਚ ਜਿਉਣੀ ਹੈ, ਕਿਸੇ ਦੇ ਚਿੰਤਾ ਦੇ ਵਿੱਚ ਜ਼ਿੰਦਗੀ ਨਹੀਂ ਜਿਉਣੀ। ਫਿਰ ਬੇਨਤੀ ਕਰੋ, ਸੱਚੇ ਪਾਤਸ਼ਾਹ ਜਿਹੜੇ ਸਾਧਨਾ ਕਰਨ ਵਾਲੇ ਆ, ਜਿਹੜੇ ਚੰਗਾ ਰਾਹ ਵਿਖਾਉਣ, ਉਹਨਾਂ ਨੂੰ ਕੀ ਕਹਿੰਦੇ ਨੇ? ਸਾਧੂ। ਜਿਹੜੇ ਗਲਤ ਰਾਹ ਵਿਖਾਉਣ, ਉਹਨਾਂ ਨੂੰ ਸਾਧੂ ਨਹੀਂ ਕਹਿੰਦੇ। ਜੇ ਕਿਸੇ ਨੂੰ ਚੰਗਾ ਰਾਹ ਦੱਸ ਦਿੱਤਾ, ਜੇ ਰਾਹ ਤੇ ਆਪਾਂ ਤੁਰੀਏ, ਚੰਗੇ ਰਾਹ ਤੇ ਆਪ ਤੁਰੀਏ, ਦੂਜੇ ਨੂੰ ਵੀ ਤੋਰ ਦੇਣਾ। ਇਹ ਅਵਸਥਾ ਹੈ ਮਨ ਦੀ। ਮਨ ਕਿੱਥੇ ਤੱਕ ਪਹੁੰਚਿਆ, ਮਨ ਕਿੰਨਾ ਕੁ ਰੱਬ ਦੇ ਨੇੜੇ ਹੈ, ਕਿੰਨਾ ਕੁ ਪਰਮਾਤਮਾ ਦੇ ਕੋਲ ਹੈ। ਜਿਹੜਾ ਵਾਹਿਗੁਰੂ ਦੇ ਕੋਲ ਹੋਵੇ, ਨਜ਼ਦੀਕ ਹੋਵੇ, ਮਨ ਕਰਕੇ ਤੁਹਾਨੂੰ ਵੀ ਰੱਬ ਦੇ ਨੇੜੇ ਲੈ ਹੀ ਜਾਂਦਾ। ਪਿਆਰੇ ਜੀ, ਸੰਗਤ ਕਰਨੀ ਸਾਧੂਆਂ ਦੀ, ਪਿਆਰੇ ਸੰਗਤ ਕਰਨੀ ਸਾਧੂਆਂ ਦੀ।
ਪਿਆਰੇ ਜੀ, ਸੰਗਤ ਕਰਨੀ ਸਾਧੂਆਂ ਦੀ, ਮੇਰੇ ਪਿਆਰੇ, ਸੰਗਤ ਕਰਨੀ ਸਾਧੂਆਂ ਦੀ।
ਪਿਆਰੇ ਜੀ,
ਸੰਗਤ ਕਰਨੀ ਸਾਧੂਆਂ ਦੀ, ਮੇਰੇ ਪਿਆਰੇ, ਸੰਗਤ ਕਰਨੀ ਸਾਧੂਆਂ ਦੀ।
ਪਿਆਰਿਓ, ਸੰਗਤ ਕਰਨੀ ਸਾਧੂਆਂ ਦੀ, ਓ ਸੰਗਤ ਕਰਨੀ ਸਾਧੂਆਂ ਦੀ।
ਮੇਰੇ ਪਿਆਰੇ, ਸੰਗਤ ਕਰਨੀ ਸਾਧੂਆਂ ਦੀ, ਮੇਰੇ ਪਿਆਰੇ, ਸੰਗਤ ਕਰਨੀ ਸਾਧੂਆਂ ਦੀ। ਪਿਆਰੇ ਜੀ, ਸੰਗਤ ਕਰਨੀ।
ਭਾਈ। ਲੜ ਲੱਗਣਾ ਹੈ ਗੁਰੂ ਗ੍ਰੰਥ, ਗੁਰੂ ਗ੍ਰੰਥ ਸਾਹਿਬ ਦੇ, ਸੰਗਤ ਕਰਨੀ ਸਾਧੂਆਂ। ਲੜ ਲੱਗਣਾ ਹੈ ਗੁਰੂ ਗ੍ਰੰਥ ਸਾਹਿਬ, ਸੰਗਤ ਕਰਨੀ ਸਾਧੂਆਂ।
ਉਹ ਲੜ ਲੱਗਣਾ ਹੈ ਗੁਰੂ ਗ੍ਰੰਥ ਸਾਹਿਬ ਦੇ, ਸੰਗਤ ਕਰਨੀ ਸਾਧੂਆਂ ਦੀ। ਉਹ ਲੜ ਲੱਗਣਾ ਹੈ ਗੁਰੂ ਗ੍ਰੰਥ ਸਾਹਿਬ ਦੇ, ਸੰਗਤ ਕਰਨੀ ਸਾਧੂਆਂ।